ਗੁਰਦਾਸਪੁਰ ਤੋਂ ਆਪ ਦੇ ਉਮੀਦਵਾਰ ਸ਼ੈਰੀ ਕਲਸੀ ਇਤਿਹਾਸਕ ਦਰਬਾਰ ਬਾਵਾ ਲਾਲ ਜੀ ਦੇ ਦਰਬਾਰ ਨਤਮਸਤਕ ਹੋਏ। ਮਹਾਰਾਜ ਸੁੰਦਰ ਦਾਸ ਜੀ ਨੇ ਦਿੱਤਾ ਆਸ਼ੀਰਵਾਦ। ਦੇਖੋ ਲਾਈਵ ਤਸਵੀਰਾਂ News Punjab ਤੇ।
ਬਾਬਾ ਲਾਲ ਜੀ ਦਾ ਸੱਚੇ ਦਰਬਾਰ ਕੀ ਜੈ।
ਇੱਕ ਮਿੰਟ।
ਬੋਲ ਸਤਿਗੁਰੂ ਬਾਬਾ ਲਾਲ ਜੀ ਮਹਾਰਾਜ ਕੀ ਜੈ।
ਜੋੜੇ।
ਭਾਈ ਸਾਹਿਬ ਜਿੱਤ ਗਿਆ ਹੁਣ।
ਇੱਥੇ ਦੇ ਲੋਕਾਂ ਦਾ ਕੀ ਮੂਡ?
ਅਹ ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਅਹ ਆਪਾਂ ਐਮਪੀ ਦੀ ਗੱਲ ਕਰੀਏ ਤੇ ਐਮਪੀ ਕਾਂਗਰਸ ਦੇ ਵੇਲੇ ਕਾਂਗਰਸ ਨੇ ਵੀ ਬਣਾ ਕੇ ਭੇਜਿਆ, ਐਮਪੀ ਬੀਜੇਪੀ ਸਰਕਾਰ ਦਸ ਸਾਲ ਰਹੀ ਹੈ, ਉਹਨਾਂ ਦਾ ਐਮਪੀ ਸਨੀ ਦਿਓਲ ਵੀ ਰਿਹਾ। ਪਰ ਬੇਸਿਕਲੀ ਜਿਹੜੇ ਗੁਰਦਾਸਪੁਰ ਲੋਕ ਸਭਾ ਦੇ ਮੁੱਦੇ ਆ, ਅਸੀਂ ਤੇ ਜਿਤਾ ਕੇ ਭੇਜਦੇ ਰਹੇ ਹਰ ਇੱਕ ਨੂੰ, ਉੱਥੇ ਚੁੱਕੇ ਕਿੰਨੇ ਨੇ? ਗੱਲ ਇਹ ਆ, ਪਿੰਡ ਦੇ ਵਿੱਚ ਲੋਕ ਸਰਪੰਚ ਕਿਉਂ ਬਣਾਉਂਦੇ ਨੇ? ਵੀ ਸਾਡੇ ਪਿੰਡ ਦੀ ਦੁੱਖ ਤਕਲੀਫ ਦਾ ਜਾਂ ਪਿੰਡ ਦੇ ਵਿਕਾਸ ਦਾ ਧਿਆਨ ਰੱਖੇ। ਐਮਸੀ ਕਿਉਂ ਬਣਾਉਂਦੇ ਨੇ? ਸੋ ਕਹਿਣ ਦਾ ਭਾਵ ਪਿੰਡਾਂ ਅ, ਹਲਕਿਆਂ ਦੇ ਵਿੱਚ ਐਮਐਲਏ ਕਿਉਂ ਬਣਾਉਂਦੇ ਨੇ? ਲੋਕ ਸਭਾ ਦੇ ਉਮੀਦਵਾਰ ਨੂੰ ਚੁਣ ਕੇ ਕਿਉਂ ਭੇਜਦੇ ਨੇ? ਵੀ ਸਾਡੀ ਆਵਾਜ਼ ਜਿਹੜੀ ਹੈ ਦਿੱਲੀ ਤੱਕ ਪਹੁੰਚੇ। ਸੋ ਕਹਿਣ ਦਾ ਭਾਵ ਹੁਣ ਤੱਕ ਜਿਹੜੀਆਂ ਆਵਾਜ਼ਾਂ ਨੇ ਉਹ ਇੱਥੋਂ ਦੀਆਂ ਇੱਥੇ ਰਹਿ ਗਈਆਂ। ਲੋਕ ਤੇ ਵੋਟ ਪਾਉਂਦੇ ਰਹੇ, ਜੇ ਨਹੀਂ ਕਿਸੇ ਨੇ ਕੰਮ ਕੀਤਾ ਉਹਨਾਂ ਨੇ ਪਾਰਟੀ ਬਦਲਤੀ, ਜੇ ਉਹਨੇ ਨਹੀਂ ਕੀਤਾ ਫਿਰ ਉਹਨਾਂ ਨੇ ਫਿਰ ਪਹਿਲੀ ਪਾਰਟੀ ਲਿਆਂਦੀ। ਕਾਂਗਰਸ, ਅਕਾਲੀ ਦਲ, ਬੀਜੇਪੀ, ਅਕਾਲੀ ਦਲ, ਬੀਜੇਪੀ, ਕਾਂਗਰਸ, ਇਹੋ ਚੀਜ਼ ਰਹੀ। ਹੁਣ ਮੌਕਾ, ਹੁਣ ਲੋਕ ਕੰਮ ਨੂੰ ਵੋਟਾਂ ਪਾਉਣਗੇ ਜੀ। ਸੋ ਜਿਹੜਾ ਬੰਦਾ ਕੰਮ ਕਰੂਗਾ ਨੈਚੁਰਲੀ ਉਹ ਅੱਗੇ ਆਊਗਾ।
ਸਟਾਰ ਆਉਂਦੇ ਨੇ ਜਿੱਤ।
ਮੈਂ ਤੁਹਾਨੂੰ ਦੱਸਦਾ, ਸਾਡੇ ਤੇ ਅੱਗੇ ਲੀਡਰਾਂ ਨੂੰ ਵੀ ਵੋਟਾਂ ਪਾ ਲਈਆਂ ਗੁਰਦਾਸਪੁਰ ਦੇ ਅ, ਲੋਕਾਂ ਨੇ, ਉਸ ਤੋਂ ਬਾਅਦ ਅ, ਸਟਾਰਾਂ ਨੂੰ ਵੀ ਵੋਟਾਂ ਪਾ ਲਈਆਂ। ਜੇ ਇੱਕ ਹੁੰਦੀ ਨਾ ਬੰਦੇ ਦੀ ਰੀਝ ਜਿਹੜੀ, ਉਹ ਸਾਰੀ ਲੱਥ ਗਈ ਆ। ਹੁਣ ਹੁਣ ਇੱਕ ਇਤਿਹਾਸ ਨਵਾਂ ਸਿਰਜਿਆ ਜਾਊਗਾ। ਮੈਂ ਤੁਹਾਨੂੰ ਦੱਸ ਦਿਆਂ, ਆ ਇਸ ਇਲੈਕਸ਼ਨ ਤੋਂ ਬਾਅਦ ਕੋਈ ਬਾਹਰ ਦਾ ਬੰਦਾ ਕਦੀ ਸੋਚੂਗਾ ਵੀ ਨਹੀਂ ਗੁਰਦਾਸਪੁਰ ਲੋਕ ਸਭਾ ਦੇ ਵਿੱਚ ਆਪਾਂ ਆ ਕੇ ਖੜ ਜਾਈਏ। ਇਹ ਜਾਂਦੇ ਆ ਜੀ, ਉਹ ਕਹਿੰਦੇ, ਹੁਣ ਹਾਸੇ ਵਾਲੀ ਫਿਰ ਗੱਲ ਆ ਜਾਂਦੀ ਆ, ਕਹਿੰਦੇ ਜੀ ਅਸੀਂ ਤੇ ਵੇਖਿਆ ਵੀ ਫਿਲਮਾਂ 'ਚ ਬੜਾ ਵਧੀਆ ਰੋਲ ਅਦਾ ਕਰਦਾ ਆ, ਕਹਿੰਦੇ ਅਮਰੀਸ਼ ਪੁਰੀ ਤੋਂ ਵੀ ਮਾੜਾ ਨਿਕਲਿਆ ਜੀ। ਅੱਛੀ ਗੱਲ ਆ, ਤੇ ਮੈਂ ਤੁਹਾਨੂੰ ਦੱਸ ਦੇਣਾ, ਮੇਰੇ ਧਿਆਨ 'ਚ ਤੁਸੀਂ ਹੁਣੇ ਗੱਲ ਲਿਆਂਦੀ ਹੈ, ਜਿੱਥੇ ਕੋਈ ਕਮੀ ਨਜ਼ਰ ਆਉਂਦੀ ਮੈਨੂੰ ਦੱਸੋ, ਆਪਾਂ ਤੇ ਫੌਰਨ ਉਹਦਾ ਹੱਲ ਕਰੀਦਾ ਵਾ ਵੀ ਜਿੱਥੇ ਜਿੱਥੇ ਕੋਈ ਦਿੱਕਤ ਆ ਉਹਨੂੰ ਕਵਰ ਕਰੀਏ ਜੀ। ਜ਼ਰੂਰੀ ਹੈ ਜੀ, ਜਿਸ ਤਰ੍ਹਾਂ ਸੀਜ਼ਨ ਆ ਹੁਣ ਵੇਖੋ ਸ਼ਹਿਰਾਂ ਦੇ ਵਿੱਚ, ਮੈਂ ਕਹਿ ਸਕਦਾ ਵੀ ਹੁਣ ਕਣਕ ਤੇ ਪਿੰਡਾਂ 'ਚ ਪੱਕੀ ਹੈ ਨਾ, ਹੁਣ ਸਾਨੂੰ ਚਾਹੀਦਾ ਵੀ ਜਿਸ ਤਰ੍ਹਾਂ ਧਿਆਨਪੁਰ ਏਰੀਆ ਲਾ ਲਓ, ਡੇਰਾ ਬਾਬਾ ਨਾਨਕ ਏਰੀਆ ਲਾ ਲਓ, ਇੱਥੇ ਗੱਡੀਆਂ ਦੀਆਂ ਮਾਤਰਾ ਜਿਹੜੀਆਂ ਸਾਨੂੰ ਰੱਖਣੀਆਂ ਚਾਹੀਦੀਆਂ। ਜਿੱਥੇ ਕੋਈ ਕਮੀ ਨਜ਼ਰ ਆਉਂਦੀ ਆ, ਗੁਰਦੀਪ ਭਾਜੀ ਹੁਣੀ ਨਾਲ ਨੇ ਹਲਕਾ ਇੰਚਾਰਜ, ਆਪਾਂ ਇਹਨੂੰ ਬਹਿ ਕੇ ਇਹਨੂੰ ਸਮੇਟਦੇ ਹਾਂ, ਵਧੀਆ ਢੰਗ ਨਾਲ ਹੱਲ ਕਰਾਂਗੇ।